ਪਰ ਅੱਜ ਜਿਹੜੇ ਪੱਚੀ ਦੇ ਵਿੱਚ ਹੜ੍ਹ ਆਏ ਨੇ, ਉਹਨਾਂ ਨੇ ਬੇਹੱਦ ਤਬਾਹੀ ਮਚਾਈ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ। ਇੱਥੋਂ ਤੱਕ ਕਿ ਸਾਰੇ ਖੇਤੀਬਾੜੀ ਸੰਦ ਜਿਹੜੇ ਆ ਕਿਸਾਨਾਂ ਦੇ ਰੁੜ ਗਏ ਨੇ, ਜ਼ਮੀਨਾਂ ਜਿਹੜੀਆਂ ਰੁੜ ਚੁੱਕੀਆਂ ਨੇ ਔਰ ਬੋਰ ਖਰਾਬ ਹੋ ਚੁੱਕੇ ਨੇ, ਦਰਖਤ ਜਿਹੜੇ ਹੀ ਪੌਦੇ ਸੀਗੇ ਉਹ ਵੀ ਰੁੜ ਚੁੱਕੇ ਨੇ, ਪਸ਼ੂ ਰੁੜ ਗਏ ਨੇ। ਜਿਹੜੇ ਰੇਤਾ ਦੀ ਗੱਲ ਕਰੀਏ, ਹੁਣ ਸਰਕਾਰ ਵੱਲੋਂ ਇੱਕ ਐਲਾਨ ਕੀਤਾ ਗਿਆ ਹੈ, ਜਿਸ ਦੀ ਖੇਤ ਉਸ ਦੀ ਰੇਤ। ਉਹ ਸਾਨੂੰ ਸਮਾਂ ਜਿਹੜਾ ਦਸੰਬਰ ਤੱਕ ਮੁੱਖ ਮੰਤਰੀ ਵੱਲੋਂ ਇੱਕ ਬਿਆਨ ਹੈ, ਨੋਟੀਫਿਕੇਸ਼ਨ, ਸਾਡੇ ਕੋਲੇ ਹਜੇ ਕਾਪੀ ਨਹੀਂ ਪਹੁੰਚੀ, ਪਤਾ ਨਹੀਂ ਕੀਤਾ ਕਿ ਨਹੀਂ ਕੀਤਾ। ਪਰ ਦਸੰਬਰ ਤੱਕ ਮੈਂ ਦੱਸਣਾ ਚਾਹਣਾ ਹੈ ਕਿ ਸਾਡੀਆਂ ਜ਼ਮੀਨਾਂ ਵਿੱਚ ਪਾਣੀ ਵਗ ਰਿਹਾ, ਕੀ ਅਸੀਂ ਦਸੰਬਰ ਤੱਕ ਜਿਹੜੀ ਰੇਤ ਹੈ ਉਹ ਚੁੱਕ ਸਕਾਂਗੇ? ਬਿਲਕੁਲ ਨਹੀਂ। ਇੱਕ ਤਾਂ ਅਸੀਂ ਜਿਹੜੀ ਰੇਤ ਇਸ ਵਾਸਤੇ ਖੁੱਲਾ ਸਮਾਂ ਮੰਗਦੇ ਆ। ਦੂਸਰੀ ਗੱਲ ਆ, ਜਿਹੜਾ ਜਿੰਨਾ ਵੀ ਉਹਨਾਂ ਮੁਆਵਜ਼ੇ ਸੰਬੰਧੀ ਬਿਆਨ ਦਿੱਤੇ ਨੇ ਮੁੱਖ ਮੰਤਰੀ ਨੇ, ਉਹਨਾਂ ਦੇ ਵਿੱਚ ਸਾਡੇ ਮਜ਼ਦੂਰ ਭਰਾਵਾਂ ਨੂੰ ਅਣਗੌਲਿਆ ਕੀਤਾ ਗਿਆ, ਕਿਉਂਕਿ ਜਿੱਥੇ ਕਿਸਾਨ ਦਾ ਨੁਕਸਾਨ ਹੋਇਆ ਉੱਥੇ ਬੇਜ਼ਮੀਨੇ ਮਜ਼ਦੂਰ ਕਿਸਾਨ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੈ, ਕਿਉਂਕਿ ਨਾ ਤੇ ਉਹ ਦਿਹਾੜੀ ਕਰ ਸਕੇ ਨੇ, ਦੋ ਤਿੰਨ ਮਹੀਨੇ ਹੋ ਗਏ ਨੇ ਘਰੋਂ ਬੇਘਰ ਨੇ ਉਹ ਲੋਕ, ਬੰਨਾਂ ਤੇ ਬੈਠੇ ਹੋਏ ਨੇ, ਨਾ ਕੋਈ ਆਪਣਾ ਉਹ ਕੰਮ ਰੋਜ਼ਗਾਰ ਚਲਾ ਸਕੇ ਨੇ। ਉਹ ਉਹਨਾਂ ਨੂੰ ਬਣਦਾ ਜਿਹੜਾ ਮੁਆਵਜ਼ਾ ਦੇਣਾ ਜ਼ਰੂਰੀ ਸੀ, ਕਿਉਂਕਿ ਤਿੰਨ ਮਹੀਨਿਆਂ ਦੇ ਕਰੀਬ ਜਿਹੜੀ ਹਫੜਾ ਦਫੜੀ ਆ ਹੜ੍ਹ ਨੇ ਮਚਾਈ ਹੋਈ ਹੈ। ਸੋ ਇੱਕ ਤੇ ਇਹ ਮੁੱਦਾ ਹੈ ਜੀ ਸਾਡਾ। ਔਰ ਦੂਸਰੀ ਗੱਲ ਹੈ ਵੀ ਜਿਹੜਾ ਮੁਆਵਜ਼ਾ, ਦੇਖੋ, ਕਿਸਾਨ ਫਸਲ ਬੀਜਦਾ ਹੈ ਔਰ ਫਸਲ ਬਰਬਾਦ ਹੋ ਜਾਂਦੀ ਹੈ ਔਰ ਮੁਆਵਜ਼ਾ ਦਿੱਤਾ ਜਾਂਦਾ ਹੈ। ਪਰ ਇੱਥੇ ਕੁਝ ਸਮੇਂ ਤੋਂ ਪਹਿਲਾਂ ਕਈਆਂ ਜ਼ਿਲ੍ਹਿਆਂ ਦੇ ਵਿੱਚ ਕਾਸ਼ਤਕਾਰਾਂ ਦੇ ਨਾਮ ਜਿਹੜੇ ਆ ਉਹ ਕੱਟ ਦਿੱਤੇ ਗਏ ਸੀ, ਕਿਉਂਕਿ ਉਹ ਪ੍ਰੋਵਿੰਸ਼ੀਅਲ ਗੌਰ ਦੀ ਜ਼ਮੀਨ ਜਾਂ ਸੈਂਟਰ ਗਵਰਨਮੈਂਟ ਦੀ ਜ਼ਮੀਨ ਸੀ। ਪਰ ਮੈਂ ਦੱਸਣਾ ਚਾਹੁੰਦਾ ਹਾਂ, ਬੀਜੀ ਸਾਡੇ ਕਿਸਾਨ ਨੇ ਸੀ ਔਰ ਕਿਸਾਨ ਨੇ ਜੇ ਬੀਜੀ ਫਸਲ ਦਾ ਮੁਆਵਜ਼ਾ ਕਿਸਾਨ ਨੂੰ ਮਿਲਣਾ ਚਾਹੀਦਾ, ਚਾਹੇ ਉਹ ਜ਼ਮੀਨ ਕਿਸੇ ਕਿਸਮ ਦੀ ਹੋਵੇ। ਸੋ ਇਸ ਲਈ ਵੀ ਅਸੀਂ ਇੱਕ ਇਹ ਮੁੱਦਾ ਅਹਿਮ ਹੈ ਸਾਡਾ। ਔਰ ਜਿਵੇਂ ਸਾਨੂੰ ਖਰਾਬੇ ਸੰਬੰਧੀ ਵਿਸ਼ੇਸ਼ ਗਿਰਦੌਰੀ ਦੀ ਗੱਲ ਕਰੀਏ, ਵਿਸ਼ੇਸ਼ ਗਿਰਦੌਰੀ ਦੇ ਵਿੱਚ ਜੋ ਵੀ ਸਾਡਾ ਨੁਕਸਾਨ ਉਹ ਸਰਕਾਰ ਨੂੰ ਲਿਖਣਾ ਚਾਹੀਦਾ। ਜਿਵੇਂ ਸਿਲਟ ਪੈ ਜਾਂਦੀ ਆ, ਜ਼ਮੀਨ ਰੁੜ ਜਾਂਦੀ ਆ, ਪਸ਼ੂ ਰੁੜ ਜਾਂਦੇ ਆ, ਹਨਾ, ਉਹ ਪਰ ਲਿਖੇ ਨਹੀਂ ਜਾ ਰਹੇ। ਕੇਵਲ ਫਸਲੀ ਜਿਹੜਾ ਮੁਆਵਜ਼ਾ ਵਿਸ਼ੇਸ਼ ਗਿਰਦੌਰੀ ਦੇ ਵਿੱਚ ਲਿਖਿਆ ਜਾ ਰਿਹਾ, ਉਹ ਵੀ ਜਿਹੜੀ ਸਾਡੀ ਮਲਕੀਅਤ ਜ਼ਮੀਨ ਆ ਔਰ ਜਿਹੜੀ ਕਿਸਾਨਾਂ ਨੇ ਸੈਂਟਰ ਗਵਰਨਮੈਂਟ ਜਾਂ ਪੰਜਾਬ ਗਵਰਨਮੈਂਟ ਦੀ ਜ਼ਮੀਨ ਤੇ ਕਾਸ਼ਤ ਕੀਤੀ ਹੋਈ ਹੈ, ਉਸ ਸੰਬੰਧੀ ਹਜੇ ਕੋਈ ਲਿਖ ਨਹੀਂ ਰਹੇ। ਇਹਨਾਂ ਸਾਰੀਆਂ ਮੰਗਾਂ ਦੇ ਹਿੱਤ ਅਸੀਂ ਹੜ੍ਹ ਪੀੜਤ ਕਿਸਾਨਾਂ ਵੱਲੋਂ ਇੱਕ ਹਰੀਕੇ ਨਹਿਰਾਂ ਉੱਪਰ ਸਤਾਈ ਸਤੰਬਰ ਨੂੰ ਦਸ ਵਜੇ ਇੱਕ ਵੱਡਾ ਇਕੱਠ ਕਰ ਰਹੇ ਹਾਂ, ਜਿਹੜਾ ਤਿੰਨ ਵਜੇ ਤੱਕ ਚੱਲੇਗਾ ਔਰ ਉੱਥੇ ਵੱਡੇ ਫੈਸਲੇ ਲਏ ਜਾਣਗੇ। ਮੌਕੇ ਤੇ ਕੀ ਡਿਸੀਜਨ ਲੈਂਦੇ ਸਾਰੇ, ਇਹ ਕੋਰ ਕਮੇਟੀ ਦੀ ਮੀਟਿੰਗ ਵਿੱਚ ਲਿਆ ਜਾਵੇਗਾ ਫੈਸਲਾ। ਔਰ ਇਸ ਸੰਬੰਧੀ ਅੱਜ ਜਿਹੜੀ ਪ੍ਰੈਸ ਕਾਨਫਰੰਸ ਬੁਲਾਈ ਸੀਗੀ ਔਰ ਸਾਰੀਆਂ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਸਾਡੇ ਹੜ੍ਹ ਪੀੜਤਾਂ ਦੇ ਸਾਥ ਦਿੱਤਾ ਜਾਵੇ, ਵੱਧ ਤੋਂ ਵੱਧ ਇਕੱਠ ਕੀਤਾ ਜਾਵੇ। ਔਰ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਨੂੰ ਵੀ ਬੇਨਤੀ ਆ, ਸਮਾਜ ਸੇਵੀ ਆਗੂਆਂ ਨੂੰ ਬੇਨਤੀ ਹੈ ਵੀ ਸਾਡਾ ਜਿਹੜਾ ਸਾਥ ਹੈ ਵੱਡੇ ਪੱਧਰ ਤੇ ਦਿਓ, ਤਾਂ ਜੋ ਅਸੀਂ ਆਪਣੀਆਂ ਹੱਕੀ ਮੰਗਾਂ ਮਨਵਾ ਸਕੀਏ ਸਰਕਾਰ ਕੋਲੋਂ, ਅਸੀਂ ਆਪਣੇ ਹੱਕ ਲੈ ਸਕੀਏ। ਮੈਂ ਫੇਰ ਬੇਨਤੀ ਕਰਦਾ, ਜਿੰਨੀਆਂ ਵੀ ਕਿਸਾਨ ਜਥੇਬੰਦੀ ਆ, ਜਿੰਨੇ ਜਥੇਬੰਦੀਆਂ ਦੇ ਆਗੂ, ਉਹਨਾਂ ਨੂੰ ਬੇਨਤੀ ਆ ਵੀ ਸਾਡਾ ਸਹਿਯੋਗ ਕੀਤਾ ਜਾਵੇ, ਵੱਧ ਤੋਂ ਵੱਧ ਸਾਡੇ ਇਕੱਠ ਵਿੱਚ ਸ਼ਾਮਲ ਹੋਵੋ। ਇਹ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।